ਆਓ ਹੁਣ ਚੱਲਦੇ ਹਾਂ ਕੈਲੀਫੋਰਨੀਆ ਵਿੱਚ ਪੰਜਾਬੀ ਨਸ਼ਾ ਤਸਕਰ ਗਿਰੋਹ ਦੇ ਸਰਗਣੇ ਵੱਲੋਂ ਕਬੂਲ ਕੀਤੇ ਗੁਨਾਹ ਨਾਲ ਸੰਬੰਧਿਤ ਅਹਿਮ ਖਬਰ ਵੱਲ। ਅਮਰੀਕਾ ਤੋਂ ਕੈਨੇਡਾ ਤੱਕ ਨਸ਼ਿਆਂ ਦਾ ਕਾਰੋਬਾਰ ਕਰਦਿਆਂ ਲੱਖਾਂ ਡਾਲਰ ਦੀ ਕਮਾਈ ਕਰਨ ਵਾਲੇ ਪੰਜਾਬੀ ਗਿਰੋਹ ਦੇ ਸਰਗਣੇ ਪਰਮਪ੍ਰੀਤ ਸਿੰਘ ਨੇ ਆਪਣਾ ਗੁਨਾਹ ਕਬੂਲ ਕਰ ਲਿਆ ਹੈ, ਜਿਸ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਜਾ ਸਕਦੀ ਹੈ। 59 ਸਾਲ ਦੇ ਪਰਮਪ੍ਰੀਤ ਸਿੰਘ ਤੋਂ ਇਲਾਵਾ 37 ਸਾਲ ਦੇ ਅਮਨਦੀਪ ਮੁਲਤਾਨੀ ਅਤੇ 42 ਸਾਲ ਦੇ ਰਣਵੀਰ ਸਿੰਘ ਵਿਰੁੱਧ ਵੀ ਦੋਸ਼ ਲੱਗੇ ਸਨ। ਯੂਐਸ ਅਟਾਰਨੀ ਐਰਿਕ ਗ੍ਰਾਂਟ ਨੇ ਦੱਸਿਆ ਕਿ ਕੈਲੀਫੋਰਨੀਆ ਵਿੱਚ ਸਰਗਰਮ ਗਿਰੋਹ ਨੇ ਅਕਤੂਬਰ 2020 ਤੋਂ ਅਪ੍ਰੈਲ 2021 ਦਰਮਿਆਨ 10 ਕਿਲੋ ਕੋਕੀਨ, 1.5 ਕਿਲੋ ਅਫੀਮ ਅਤੇ 2 ਕਿਲੋ ਕੈਟਾਮੀਨ ਅੰਡਰਕਵਰ ਅਫਸਰਾਂ ਨੂੰ ਵੇਚੀ। ਸਿਰਫ ਇੰਨਾ ਹੀ ਨਹੀਂ, 6,37,000 ਕੈਨੇਡੀਅਨ ਡਾਲਰ ਮੁੱਲ ਵਾਲੇ ਹੈਰੋਇਨ ਦੇ ਨਮੂਨੇ ਵੀ ਮੁਹੱਈਆ ਕਰਵਾਏ ਗਏ। ਗਿਰੋਹ ਦਾ ਮੁੱਖ ਟਿਕਾਣਾ ਸੈਕਰਾਮੈਂਟੋ, ਬੇਕਰਜ਼ਫੀਲਡ ਅਤੇ ਫ੍ਰਿਜ਼ਨੋ ਰਿਹਾ ਅਤੇ ਮੋਬਾਈਲ ਐਪਸ ਰਾਹੀਂ ਆਪਸ ਵਿੱਚ ਸੰਪਰਕ ਕੀਤਾ ਜਾਂਦਾ ਸੀ। ਪਰਮਪ੍ਰੀਤ ਸਿੰਘ ਆਪਣੇ ਕਬੂਲਨਾਮੇ ਨਾਲ ਸੰਬੰਧਿਤ ਸਮਝੌਤੇ ਤਹਿਤ 20 ਲੱਖ ਡਾਲਰ ਅਮਰੀਕਾ ਸਰਕਾਰ ਨੂੰ ਅਦਾ ਕਰਨ ਦੀ ਸਹਿਮਤੀ ਪਹਿਲਾਂ ਹੀ ਦੇ ਚੁੱਕਾ ਹੈ। ਉਸ ਨੂੰ ਸਜ਼ਾ ਦਾ ਐਲਾਨ 27 ਜਨਵਰੀ 2026 ਨੂੰ ਕੀਤਾ ਜਾਵੇਗਾ ਅਤੇ ਉਮਰ ਕੈਦ ਤੋਂ ਇਲਾਵਾ 10 ਲੱਖ ਡਾਲਰ ਤੱਕ ਦਾ ਜੁਰਮਾਨਾ ਵੀ ਹੋ ਸਕਦਾ ਹੈ। ਦੱਸ ਦਈਏ ਕਿ ਰੋਜ਼ਵਿਲ ਦੇ ਅਮਨਦੀਪ ਮੁਲਤਾਨੀ ਨੇ 13 ਦਸੰਬਰ 2022 ਨੂੰ ਆਪਣਾ ਅਪਰਾਧ ਕਬੂਲ ਕਰ ਲਿਆ ਸੀ ਅਤੇ ਉਸ ਨੂੰ ਸਜ਼ਾ ਦਾ ਐਲਾਨ ਆਉਂਦੀ 18 ਨਵੰਬਰ ਨੂੰ ਕੀਤਾ ਜਾਵੇਗਾ। ਸੈਕਰਾਮੈਂਟੋ ਦੇ ਰਣਵੀਰ ਸਿੰਘ ਵਿਰੁੱਧ 6 ਅਕਤੂਬਰ ਨੂੰ ਮੁਕੱਦਮਾ ਸ਼ੁਰੂ ਹੋ ਰਿਹਾ ਹੈ। ਕੌਮਾਂਤਰੀ ਨਸ਼ਾ ਤਸਕਰ ਗਿਰੋਹ ਦਾ ਪਰਦਾਫਾਸ਼ ਕਰਨ ਦੇ ਇਰਾਦੇ ਨਾਲ ਅਮਰੀਕਾ ਦੇ ਡਰੱਗ ਐਨਫੋਰਸਮੈਂਟ ਐਡਮਿਨਿਸਟ੍ਰੇਸ਼ਨ ਵੱਲੋਂ ਪੜਤਾਲ ਆਰੰਭੀ ਗਈ ਅਤੇ ਹੋਮਲੈਂਡ ਸਿਕਿਉਰਿਟੀ ਵਿਭਾਗ, Federal Bureau of Investigation, Canada ਦੇ ਯਾਰਕ ਰੀਜਨ ਦੀ police, Royal Canadian Mounted Police ਅਤੇ ਪਲੇਸਰ ਕਾਉਂਟੀ ਦੇ ਸਪੈਸ਼ਲ ਇਨਵੈਸਟੀਗੇਸ਼ਨਜ਼ ਯੂਨਿਟ ਨੇ ਪੂਰਾ ਸਹਿਯੋਗ ਦਿੱਤਾ। ਦੂਜੇ ਪਾਸੇ ਹਰਜਿੰਦਰ ਸਿੰਘ ਮਾਮਲੇ ਵਿੱਚ ਫਲੋਰੀਡਾ ਦੇ ਅਟਾਰਨੀ ਜਨਰਲ ਜੇਮਸ ਉਥਮਾਇਰ ਵੱਲੋਂ ਕੈਲੀਫੋਰਨੀਆ ਦੀ ਟਰਾਂਸਪੋਰਟ ਕੰਪਨੀ ਵਾਈਟ ਹੌਕ ਕੈਰੀਅਰਜ਼ ਦੀ ਮੁੱਖ ਕਾਰਜਕਾਰੀ ਅਫਸਰ ਨਵਨੀਤ ਕੌਰ ਨੂੰ ਤਲਬ ਕਰਦਿਆਂ ਸਾਰੇ ਦਸਤਾਵੇਜ਼ ਪੇਸ਼ ਕਰਨ ਦੇ ਹੁਕਮ ਦਿੱਤੇ ਗਏ ਨੇ। ਉਥਮਾਇਰ ਨੇ ਕਿਹਾ ਕਿ ਅਮਰੀਕਾ ਵਾਸੀਆਂ ਦੀ ਹਿਫਾਜ਼ਤ ਯਕੀਨੀ ਬਣਾਉਣ ਖਾਤਰ ਹਰ ਕਾਨੂੰਨੀ ਤਰੀਕੇ ਦੀ ਵਰਤੋਂ ਕੀਤੀ ਜਾਵੇਗੀ, ਜਿਸ ਦੇ ਮੱਦੇਨਜ਼ਰ ਹਰਜਿੰਦਰ ਸਿੰਘ ਦੇ EMPLOYER ਨੂੰ ਵੀ ਪੇਸ਼ ਹੋਣ ਦਾ ਨੋਟਿਸ ਭੇਜਿਆ ਗਿਆ ਹੈ। ਅਟਾਰਨੀ ਜਨਰਲ ਦੇ ਦਫ਼ਤਰ ਨੇ ਕਿਹਾ ਕਿ ਹਰਜਿੰਦਰ ਸਿੰਘ ਨੂੰ ਅੰਗਰੇਜ਼ੀ ਨਹੀਂ ਆਉਂਦੀ ਅਤੇ ਸੜਕਾਂ ਤੇ ਲੱਗੇ ਸਾਈਨ ਪਛਾਣਨ ਦੀ ਕਾਬਲੀਅਤ ਵੀ ਉਸ ਕੋਲ ਮੌਜੂਦ ਨਹੀਂ। ਅਜਿਹੇ ਵਿੱਚ ਕੋਈ ਟਰਾਂਸਪੋਰਟ ਕੰਪਨੀ ਉਸ ਨੂੰ ਨੌਕਰੀ ਤੇ ਕਿਵੇਂ ਰੱਖ ਸਕਦੀ ਹੈ? 26 ਸਤੰਬਰ ਦੀ ਪੇਸ਼ੀ ਦੌਰਾਨ ਨਵਨੀਤ ਕੌਰ ਵੱਲੋਂ ਪੇਸ਼ ਦਸਤਾਵੇਜ਼ਾਂ ਵਿੱਚ ਕੋਈ ਊਣਤਾਈ ਮਹਿਸੂਸ ਹੁੰਦੀ ਹੈ ਤਾਂ ਉਹਨਾਂ ਵਿਰੁੱਧ ਵੀ ਕਾਰਵਾਈ ਦੀ ਸਿਫਾਰਿਸ਼ ਕੀਤੀ ਜਾ ਸਕਦੀ ਹੈ। ਇੱਥੇ ਦੱਸਣਾ ਬਣਦਾ ਹੈ ਕਿ ਕੈਲੀਫੋਰਨੀਆ ਵਿੱਚ ਬਗੈਰ ਇਮੀਗ੍ਰੇਸ਼ਨ ਸਟੇਟਸ ਵਾਲੇ ਪ੍ਰਵਾਸੀਆਂ ਨੂੰ ਡਰਾਈਵਿੰਗ ਲਾਇਸੈਂਸ ਦੇਣ ਦੀ ਪ੍ਰਕਿਰਿਆ 2013 ਵਿੱਚ ਆਰੰਭੀ ਗਈ। Bureau report, Hamdard TV.